ਓ ਮਿਸ਼ਰੀ, ਰੋਟੀ ਤਿਆਰ ਹੋ ਗਈ ਕਿ ਨਹੀਂ? ਤੂਰ ਸਾਹਿਬ ਹੋਣੀ ਆਉਂਦੇ ਹੋਣਗੇ।
ਸੁੰਦਰ ਜੀ, ਤੁਹਾਡੀ ਇਹ ਗੱਲ ਨਾ ਠੀਕ ਨਹੀਂ ਹੈ। ਸਵੇਰ ਦਾ ਕੰਮ ਕਰਦੀ ਕਰਦੀ ਤਾਂ ਮੇਰਾ ਬੁਰਾ ਹਾਲ ਹੋ ਗਿਆ। ਮੈਂ ਇਨਸਾਨ ਆ, ਕੋਈ ਮਸ਼ੀਨ ਥੋੜਾ। ਉੱਪਰੋਂ ਬੋਦਾ ਵੀ ਨਹੀਂ ਆਇਆ। ਜੇ ਅੱਜ ਉਹ ਆ ਜਾਂਦਾ ਤਾਂ ਮੇਰੀ ਥੋੜੀ ਜਿਹੀ ਹੈਲਪ ਹੋ ਜਾਂਦੀ।
ਗੁੱਸਾ ਕਾਹਤੋਂ ਕਰਦੀ ਆ? ਮੈਂ ਕਰਾ ਦਿੰਦਾ ਤੇਰੀ ਹੈਲਪ। ਮੈਨੂੰ ਲੱਗਦਾ ਤੂਰ ਸਾਹਿਬ ਨਹੀਂ ਆ ਗਏ।
ਹਾਏ ਵੇ ਰੱਬਾ, ਮੇਰਾ ਮੇਕਅਪ ਤਾਂ ਠੀਕ ਹੈ ਨਾ? ਪਤਾ ਨਹੀਂ ਕੌਣ ਹੋਣਗੇ ਇਹ ਤੂਰ ਸਾਹਿਬ।
ਉਹ ਤੇਰੀ ਨਾਜ਼ਰ ਸਿੰਘ ਜੀ, ਕੀ ਹਾਲ ਚਾਲ ਆ?
ਹੋਰ ਜੀ ਸੁੰਦਰ ਜੀ?
ਬਸ ਵਧੀਆ ਵਧੀਆ ਵਧੀਆ। ਬਾਹਰ ਕੇ ਭੀੜ ਦੇ ਕੱਟਾ ਕੱਟੇ ਆ ਜਾਂਦੇ।
ਘਰ ਤਾਂ ਸੁੱਖ ਨਾ ਬਹੁਤ ਸੋਹਣਾ ਹੈ। ਭਾਬੀ ਜੀ ਕਿੱਥੇ ਨੇ? ਪਹਿਲਾਂ ਮੈਂ ਉਹਨਾਂ ਨੂੰ ਮਿਲੂੰਗਾ।
ਮਿਲਾਉਣੇ ਆ ਮਿਲਾਉਣੇ ਆ, ਉਹ ਤਾਂ ਤੁਹਾਡਾ ਅੱਗੇ ਇੰਤਜ਼ਾਰ ਕਰੀ ਜਾਂਦੇ ਆ।
ਅੱਛਾ ਜੀ।
ਆਓ ਤੁਸੀਂ, ਮਿਲਾਉਣੇ ਆ ਤੁਹਾਨੂੰ। ਨਾਜ਼ਰ ਸਿੰਘ ਜੀ, ਇੱਥੇ ਬਹਿ, ਬਾਹਰ ਹੀ ਬਹਿੰਦੇ ਆ, ਅੰਦਰ ਤਾਂ ਲਾਈਟ ਚਲੀ ਗਈ, ਨਾਲੇ ਦਰਖਤ ਦੀ ਛਾਂ ਠੰਡੀ ਠੰਡੀ।
ਇੱਥੇ ਠੀਕ ਆ ਬਾਈ।
ਲਿਆਓ ਬਈ ਚਾਹ ਪਾਣੀ, ਤੂਰ ਸਾਹਿਬ ਆ ਗਏ ਨੇ। ਹੋਰ ਸੁਣਾਓ?
ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ?
ਬਸ ਕਿਰਪਾ ਮਾਲਕ ਦੀ। ਨਾਜ਼ਰ ਸਿੰਘ, ਇਹ ਆ ਮੇਰੀ ਘਰ ਵਾਲੀ ਮਿਸਰੀ, ਤੇ ਮਿਸਰੀ ਇਹ ਆ ਨਾਜ਼ਰ ਸਿੰਘ, ਮੇਰਾ ਜਿਗਰੀ ਯਾਰ, ਮੇਰਾ ਦੋਸਤ, ਜਿਹਨੇ ਮੇਰੀ ਜਾਨ ਬਚਾਈ ਸੀ। ਕਿਉਂ ਖਾ ਗਏ ਨਾ ਨਾਜ਼ਰ ਸਿੰਘ ਜੀ ਚੱਕਰ ਮੇਰੀ ਘਰ ਵਾਲੀ ਦੇਖ ਕੇ? ਮੈਂ ਵੀ ਉਮੀਦ ਕਰਦਾ ਤੇਰੇ ਵਾਲੀ ਵੀ ਇੰਨੀ ਸੋਹਣੀ ਹੋਊਗੀ।
ਅਹ, ਸੁੰਦਰ ਬਾਈ, ਮੈਨੂੰ ਨਾ ਬਹੁਤ ਜ਼ਰੂਰੀ ਕੰਮ ਯਾਦ ਆ ਗਿਆ, ਮੈਨੂੰ ਜਾਣਾ ਪੈਣਾ।
ਕੀ ਹੋ ਗਿਆ ਨਾਜ਼ਰ ਬਾਈ, ਮੇਥੋਂ ਕੋਈ ਗਲਤੀ ਹੋ ਗਈ ਯਾਰ?
ਨਹੀਂ ਸੁੰਦਰ ਬਾਈ, ਇਹੋ ਜਿਹੀ ਗੱਲ ਨਹੀਂ, ਤੂੰ ਤਾਂ ਮੇਰਾ ਦੋਸਤ ਹੈ ਯਾਰ। ਬਸ ਕੰਮ ਬਹੁਤ ਜ਼ਰੂਰੀ ਹੈ, ਰੋਟੀ ਮੈਂ ਕਦੇ ਫੇਰ ਖਾਊਂਗਾ, ਮੈਨੂੰ ਜਾਣਾ ਪੈਣਾ।
ਦੋ ਮਿੰਟ ਲੱਗਣੇ ਆ ਨਾਜ਼ਰ ਸਿੰਘ ਜੀ, ਉਹ ਗੱਲ ਤਾਂ ਸੁਣੋ, ਇੱਕ ਮਿੰਟ ਲੱਗਣਾ, ਚਾਹ ਪੀ ਕੇ ਉੱਠ ਜਾਓ। ਅਚਾਨਕ ਨਾਜ਼ਰ ਬਾਈ ਨੂੰ ਕੀ ਹੋ ਗਿਆ? ਮੈਨੂੰ ਲੱਗਦਾ ਇਹਦੀ ਤਬੀਅਤ ਢਿੱਲੀ ਹੋ ਗਈ। ਮਿਸਰੀ, ਮੈਂ ਹੁਣੀ ਆਇਆ।
ਹਾਏ ਹਾਏ, ਇਹ ਤਾਂ Nazar Singh ji ਸੀ। ਕਿਤੇ ਸੁੰਦਰ ਜੀ ਨੂੰ ਪਤਾ ਤਾਂ ਨਹੀਂ ਲੱਗ ਗਿਆ ਕਿ ਮੈਂ ਰੋਜ਼ ਇਹਨਾਂ ਨੂੰ ਮਿਲਦੀ ਆ? ਨਹੀਂ ਨਹੀਂ, ਮਿਲਦੀ ਆ ਰੋਜ਼, ਸਾਡਾ ਕਿਹੜਾ ਕੋਈ ਮੈਟਰ ਹੈ। ਨਾਲੇ ਇਹਨਾਂ ਕਿਹੜਾ ਦੁਬਾਰਾ ਇੱਥੇ ਆਉਣਾ।
ਹਾਏ ਓਏ, ਹਾਏ ਓ ਮੇਰੀ ਕਿਸਮਤ, ਕਿੱਥੇ ਲਿਆ ਕੇ ਸੁੱਟਿਆ। ਸਾਲਾ ਪਿਆਰ ਵੀ ਕਿਹਦੇ ਨਾਲ ਹੋਇਆ? ਆਪਣੇ ਦੋਸਤ ਦੇ ਘਰ ਵਾਲੀ ਨਾਲ। ਓਹੋ ਹੋ, ਹਾਏ ਓ ਰੱਬਾ, ਓਏ ਨਾ ਮੈਂ ਇੱਧਰ ਦਾ ਰਿਹਾ ਨਾ ਮੈਂ ਉੱਧਰ ਦਾ। साला कैसे कहूं कि जिंदगी क्या देती है, साली हर मोड़ पे दगा देती है। जिसकी जान से भी ज्यादा कीमत हो दिल में, उससे दूर रहने की सजा देती है।
ਵਾਹ ਵਾਹ ਨਾਜ਼ਰ ਬਾਈ, ਕੀ ਲਿਖ ਬੈਠਾ, ਕੀ ਲਿਖ ਬੈਠਾ ਤੇ ਮੈਂ ਕੀ ਸੁਣ ਬੈਠਾ।
ਮੇਰਿਆ ਸਾਲਿਆ, ਇੱਥੇ ਮੇਰੇ ਦਿਲ ਵਿੱਚ ਅੱਗ ਲੱਗੀ ਪਈ ਹੈ, ਮੁਹੱਬਤ ਮੇਰੀ ਗਿੱਲੇ ਗੋਹੇ ਵਾਂਗ ਧੁਖ ਰਹੀ ਹੈ ਤੇ ਤੂੰ ਸ਼ੇਰ ਦਾ ਸਵਾਦ ਲਈ ਜਾਣਾ।
ਨਾਜ਼ਰ ਬਾਈ, ਕੀ ਹੋ ਗਿਆ?
जिंदगी का शिकवा नहीं जिसने गम का आदी बना दिया, शिकायत तो उससे है जिसने रोशनी की उम्मीद जगाकर दिया ही बुझा दिया। ਕੀ ਪੁੱਛਦਾ ਹੈ ਬੋਧਿਆ, ਸਿਰ ਮਨਾਉਂਦੇ ਹੀ ਗੜੇ ਪੈ ਗਏ ਓਏ। ਕਿਸਮਤ ਨੇ ਮੂੰਹ ਤੇ ਇਹੋ ਜਿਹਾ ਥੱਪੜ ਮਾਰਿਆ, ਇਹੋ ਜਿਹਾ ਥੱਪੜ ਮਾਰਿਆ, ਬਸ ਪੁੱਛ ਹੀ ਨਾ।
ਨਾਜ਼ਰ ਬਾਈ, ਆਹ ਕੀ ਹਾਲ ਬਣਾ ਰੱਖਿਆ? ਮੈਨੂੰ ਲੱਗਦਾ ਅੱਜ ਤਾਂ ਇਹ ਜ਼ਿਆਦਾ ਡੱਫ ਲਈ। ਮੈਂ ਤੇਰੇ ਵਾਸਤੇ ਐਨਰਜੀ ਡਰਿੰਕ ਲੈ ਕੇ ਆਇਆ, ਆਹ ਲੈ ਫੜ ਪੀ ਲੈ। ਮੈਨੂੰ ਹੋਰ ਵੀ ਬਥੇਰੇ ਕੰਮ ਨੇ, ਮੈਂ ਤੇਰੇ ਵਾਸਤੇ ਵਿਹਲਾ ਥੋੜੂ ਆ।
ਨਹੀਂ, ਹੁਣ ਮੈਨੂੰ ਇਹਦੀ ਲੋੜ ਨਹੀਂ, ਤੂੰ ਪੀ ਲੈ।
ਸੱਚੀ ਨਾਜ਼ਰ ਬਾਈ?
ਹਾਂ ਬੋਧਿਆ, ਹੁਣ ਮੈਨੂੰ ਕਿਸੇ ਐਨਰਜੀ ਡਰਿੰਕ ਦੀ ਲੋੜ ਨਹੀਂ। ਜਿਸ ਯੁੱਧ ਨੂੰ ਲੜਨ ਲਈ ਮੈਂ ਆਪਣੀ ਸੈਨਾ ਤਿਆਰ ਕਰ ਰਿਹਾ ਸੀ, ਉਹ ਯੁੱਧ ਲੜਨ ਤੋਂ ਪਹਿਲਾਂ ਹੀ ਮੈਂ ਹਾਰ ਗਿਆ ਬੋਧਿਆ, ਹਾਰ ਗਿਆ।
ਪਰ ਮੈਂ ਤਾਂ ਹਲੇ ਬਹੁਤ ਯੁੱਧ ਲੜਨੇ ਨੇ।
ਬੋਧਿਆ, ਤੈਨੂੰ ਪਤਾ ਹੈ ਜਿਸ ਹਸੀਨਾ ਨੂੰ ਮੈਂ ਆਪਣੀ ਜਾਨ ਤੋਂ ਵੱਧ ਕੇ ਪਿਆਰ ਕਰਦਾ ਸੀ, ਜਿਹਦੇ ਲਈ ਮੈਂ ਐਨਰਜੀ ਡਰਿੰਕ ਪੀਂਦਾ ਰਿਹਾ, ਜਿਹਨੇ ਮੇਰੇ ਦਿਨ ਦਾ ਚੈਨ ਤੇ ਰਾਤਾਂ ਦੀ ਨੀਂਦ ਉਡਾ ਦਿੱਤੀ, ਜਿਨੇ ਮੇਰੇ ਬੇਰੰਗ ਜ਼ਿੰਦਗੀ ਦੇ ਵਿੱਚ ਰੰਗ ਭਰ ਦਿੱਤੇ, ਉਹ ਕੋਈ ਹੋਰ ਨਹੀਂ ਬੋਧਿਆ, ਆਪਣੇ ਸੁੰਦਰ ਦੀ ਘਰਵਾਲੀ ਮਿਸ਼ਰੀ ਹੈ।
ਨਾਜ਼ਰ ਬਾਈ, ਆ ਕੀ ਕਹੇ ਜਾਣਾ ਤੂੰ?
ਹਾਂ ਬੋਧਿਆ, ਇਹੀ ਸੱਚ ਹੈ। ਪਰ ਖਬਰਦਾਰ, ਖਬਰਦਾਰ ਜੇ ਸੁੰਦਰ ਨੂੰ ਜਾਂ ਕਿਸੇ ਹੋਰ ਨੂੰ ਦੱਸਿਆ ਤਾਂ। ਮੇਰੇ ਸਾਲਿਆ ਗਧਿਆ, ਤੈਨੂੰ ਕੀ ਹੋ ਗਿਆ? ਹੁਣ ਖੋਤੇ ਨੂੰ ਹਿਣਕੀ ਜਾਂਦਾ।
ਕੀ ਫਾਇਦਾ ਹੁਣ ਜਿਉਣ ਦਾ? ਕਿੰਨੇ ਅਰਮਾਨ ਸੀ ਦਿਲ ਵਿੱਚ।
ਕੀ ਮਤਲਬ ਹੈ?
ਮੇਰਾ ਮਤਲਬ ਨਾਜ਼ਰ ਬਾਈ, ਤੇਰਾ ਭਾਬੀ ਨਾਲ ਵਿਆਹ ਹੋਣਾ ਸੀ, ਮੈਂ ਭਾਬੀ ਦੀ ਸੇਵਾ ਕਰਦਾ, ਮੈਨੂੰ ਫਿਰ ਸੇਵਾ ਦਾ ਮੇਵਾ ਮਿਲਦਾ। ਹੁਣ ਮੇਵਾ ਕਿੱਥੇ ਮਿਲੂਗਾ?
ਵਿਆਹ ਤਾਂ ਹੁਣ ਵੀ ਹੋਊਗਾ ਬੋਧਿਆ, ਹੁਣ ਵੀ ਹੋਊਗਾ, ਤੇ ਉਹ ਵੀ ਮਿਸ਼ਰੀ ਨਾਲ ਹੀ। ਚਾਹੇ ਦੁਨੀਆ ਇੱਧਰ ਤੋਂ ਉੱਧਰ ਹੋ ਜਾਏ, ਨਾਜਰ ਦੇ ਵਿਹੜੇ ਦੇ ਵਿੱਚ ਮਿਸ਼ਰੀ ਦੀ ਝਾਂਜਰ ਦੀ ਛਣਕਾਰ ਹੀ ਗੂੰਜੇਗੀ।
ਨਾਜ਼ਰ ਬਾਈ, ਮੈਂ ਕੁਝ ਸਮਝਿਆ ਨਹੀਂ।
ਹੁਣ ਚਾਹੇ ਸਾਹਮਣੇ ਸੁੰਦਰ ਹੋਵੇ, ਚਾਹੇ ਸੁੰਦਰ ਦਾ ਪਿਓ ਹੋਵੇ, ਘਰ ਵਾਲੀ ਤਾਂ ਮੇਰੀ ਮਿਸ਼ਰੀ ਹੀ ਬਣ ਕੇ ਰਹੇਗੀ। ਜਾ ਬੋਧਿਆ, ਮੇਰੇ ਵਾਸਤੇ ਐਨਰਜੀ ਡਰਿੰਕ ਲੈ ਕੇ ਆ ਓਏ। ਜਾ ਸਰਦਾਈ ਬਣਾ ਕੇ ਲਿਆ।
ਜਾਨਾ ਬਾਈ, ਲੈ ਕੇ ਆਉਣਾ।
ਸਾਲਿਆ ਗਿੱਠ ਮੁੱਠੀਆ ਜਿਹਾ, ਜੇ ਤੇਰੀ ਹਿੱਕ ਚ ਦਮ ਹੈ ਤਾਂ ਨਾਜਰ ਨੂੰ ਰੋਕ ਕੇ ਦਿਖਾ।
ਆ ਗਏ ਤੁਸੀਂ? ਨੇੜੇ ਆ ਜਾਓ। ਉੱਥੇ ਖੜੇ ਕੀ ਕਰਦੇ ਹੋ? ਹੋਰ ਨੇੜੇ ਆ ਜਾਓ, ਹੋਰ ਨੇੜੇ ਆ ਜਾਓ। ਹੱਥ ਰੱਖੋ, ਹੱਥ ਵੀ ਰੱਖੋ ਹੁਣ। ਕੀ ਹੋ ਗਿਆ ਤੁਹਾਨੂੰ? ਰੱਖੋ ਨਾ ਹੱਥ। ਤੁਸੀਂ, ਮੈਂ ਤਾਂ ਸੋਚਿਆ ਸੀਗਾ ਕਿ ਸੁੰਦਰ ਜੀ ਨੇ, ਪਰ ਨਾਜ਼ਰ ਜੀ ਤੁਹਾਨੂੰ ਤਾਂ ਪਤਾ ਹੀ ਸੀਗਾ, ਫਿਰ ਤੁਸੀਂ ਮੇਰੇ ਇੰਨੇ ਨੇੜੇ ਕਿਉਂ ਆਏ?
ਮਿਸ਼ਰੀ ਜੀ, ਤੁਸੀਂ ਹੋ ਹੀ ਇੰਨੇ ਪਿਆਰੇ, ਮੈਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ।
ਨਾਜ਼ਰ ਜੀ, ਤੁਸੀਂ ਐਂ ਕਰੋ, ਤੁਸੀਂ ਹੁਣ ਇੱਥੋਂ ਜਾਓ, ਐਵੇਂ ਕੋਈ ਦੇਖ ਨਾ ਲਵੇ, ਤੁਸੀਂ ਜਾਓ ਜਲਦੀ।
ਪਰ ਮਿਸ਼ਰੀ ਜੀ, ਮੈਂ ਤਾਂ ਤੁਹਾਡੇ ਵਾਸਤੇ ਫੁੱਲ ਲੈ ਕੇ ਆਇਆ ਸੀ, ਜੇ ਤੁਸੀਂ ਕਹੋ ਤੇ ਮੈਂ ਵਾਲਾਂ ਚ ਲਾ ਦਿਆਂ।
ਨਹੀਂ ਨਹੀਂ, ਅਮ, ਤੁਸੀਂ ਫਿਲਹਾਲ ਜਾਓ, ਕਿਸੇ ਨੇ ਦੇਖ ਲਿਆ ਨਾ ਫਿਰ ਐਵੇਂ ਪੰਗਾ ਪੈ ਜਾਊਗਾ। ਮੈਂ ਤੁਹਾਨੂੰ ਥੋੜੀ ਦੇਰ 'ਚ ਨਾ ਖੇਤਾਂ 'ਚ ਮਿਲਦੀ ਹਾਂ।
ਪੱਕਾ?
ਹਾਂ, ਪੱਕਾ ਪੱਕਾ।
ਚਲ ਠੀਕ ਹੈ।
ਠੀਕ ਹੈ, ਠੀਕ ਹੈ।
ਮੈਂ ਨਾ ਤੁਹਾਡਾ ਖੇਤਾਂ 'ਚ ਇੰਤਜ਼ਾਰ ਕਰੂੰਗਾ, ਪੱਕਾ ਹੋਗੇ ਨਾ?
ਹਾਂ, ਪੱਕਾ, ਪ੍ਰੋਮਿਸ।
ਪ੍ਰੋਮਿਸ। ਠੀਕ ਹੈ, ਬਾਏ।
ਹਾਏ ਹਾਏ, ਮੱਚ ਗਈ ਸੀ ਮੈਂ ਤਾਂ। ਹਾਂ, ਕੀ ਹੋ ਗਿਆ ਸੀ? ਨਾਜ਼ਰ ਸਿੰਘ ਜੀ ਕਿਤੇ ਆਪਣੇ ਮਨ ਵਿੱਚ ਕੁਛ ਐਸਾ ਵੈਸਾ ਤਾਂ ਨਹੀਂ ਸੋਚ ਰਹੇ ਮੇਰੇ ਲਈ? ਕਿਉਂਕਿ ਮੈਂ ਤਾਂ ਸੁੰਦਰ ਜੀ ਨੂੰ ਬਹੁਤ ਪਿਆਰ ਕਰਦੀ ਹਾਂ। ਨਹੀਂ ਨਹੀਂ, ਨਾਜ਼ਰ ਸਿੰਘ ਜੀ ਦਾ ਪਿਆਰ ਤਾਂ ਜ਼ਰੂਰ ਧੀਆਂ ਵਾਲਾ ਹੀ ਪਿਆਰ ਹੋਊਗਾ।
ਮਿਸ਼ਰੀ, ਕੀ ਬੜਬੜ ਕਰੀ ਜਾਂਦੀ ਐ? ਨਾਲੇ ਧੀਆਂ ਵਾਲਾ ਪਿਆਰ ਕਿਹਦਾ?
ਧੀਆਂ ਵਾਲਾ ਪਿਆਰ ਤਾਂ ਪਿਓ ਦਾ ਹੀ ਹੋਊਗਾ ਨਾ। ਅਸਲ 'ਚ ਨਾ ਅੱਜ ਮੈਨੂੰ ਆਪਣੇ ਬਾਪੂ ਜੀ ਦੀ ਬਹੁਤ ਯਾਦ ਆਈ ਜਾਂਦੀ ਆ।
ਹੁਣ ਕੀ ਹੋ ਗਿਆ ਤੈਨੂੰ? ਮੈਨੂੰ ਭੁੱਖ ਲੱਗੀ ਪਈ ਐ, ਤੂੰ ਨਾਟਕ ਸ਼ੁਰੂ ਕਰ ਲਾ ਵੀ। ਮਿਸ਼ਰੀ ਪੁੱਤ, ਤੂੰ ਰੋ ਰਹੀ ਐ? ਮਿਸ਼ਰੀ ਪੁੱਤ, ਇੰਨਾ ਯਾਦ ਕਰਨ ਦੀ ਕੀ ਲੋੜ ਆ? ਇਹੋ ਜਿਹਾ ਕੀ ਹੋ ਗੰਜੇ?
ਤੁਸੀਂ ਮੇਰੇ ਬਾਪੂ ਜੀ ਨੂੰ ਗੰਜਾ ਕਿਹਾ?
ਮੈਂ ਕਿਹਨੇ ਬੋਲਿਆ? ਕਿਹਨੇ ਬੋਲਿਆ ਗੰਜਾ? ਕਿਹਨੇ ਬੋਲਿਆ?
ਸੁੰਦਰ ਜੀ, ਤੁਹਾਡੀ ਇਹ ਗੱਲ ਨਾ ਚੰਗੀ ਨਹੀਂ ਹੈਗੀ। ਜਾਓ, ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ।
ਘੱਟ ਤੋਂ ਘੱਟ ਪਾਣੀ ਦਾ ਗਲਾਸ ਤਾਂ ਪਿਆ ਦੇ ਫਿਰ।
ਮੈਂ ਤੁਹਾਡੇ ਨਾਲ ਗੱਲ ਕਰਨੀ ਹੀ ਨਹੀਂ।
ਸਾਰਾ ਦਿਨ ਥੱਕ ਹਾਰ ਕੇ ਘਰੇ ਆਉਣੇ, ਇਹ ਆ ਕੇ ਘਰੇ ਪਾਣੀ ਦਾ ਗਲਾਸ ਵੀ ਨਹੀਂ ਪੁੱਛਦੀ। ਚੱਲ ਵੀ ਸੁੰਦਰ ਸਿਆ, ਨਾਜ਼ਰ ਸਿੰਘ ਦੇ ਘਰੋਂ ਜਾ ਕੇ ਵੀ ਪਾਣੀ ਪੀਣੇ ਆ।
ਹਾਏ, ਇਹ ਤਾਂ ਚਲੇ ਗਏ। ਸੁੰਦਰ ਜੀ, ਸੁੰਦਰ ਜੀ। ਹਾਏ ਰੱਬਾ, ਆ ਮੈਂ ਕੀ ਕਰਤਾ? ਮੈਂ ਤਾਂ ਐਵੇਂ ਇਹਨਾਂ ਨੂੰ ਨਾਰਾਜ਼ ਕਰਤਾ। ਸੌਰੀ ਸੁੰਦਰ ਜੀ।
ਨਾਜਰ ਬਾਈ, ਮੈਂ ਸੁਣਿਆ ਮਿਸਰੀ ਭਾਬੀ ਦਾ ਕਰੈਕਟਰ ਠੀਕ ਨਹੀਂ। ਸੁੰਦਰ ਬਾਈ ਨਾਲ ਵੀ ਵਿਆਹ ਉਹਨੇ ਸਰਕਾਰੀ ਨੌਕਰੀ ਦੇ ਲਾਲਚ 'ਚ ਕਰਾਇਆ। ਇੱਕ ਮੈਂ ਹੋਰ ਸੁਣਿਆ ਬਾਈ, ਵਿਆਹ ਤੋਂ ਪਹਿਲਾਂ ਵੀਹ ਪੱਚੀ ਆਸ਼ਕ ਰੱਖੇ ਹੋਏ ਸੀ ਉਹਨੇ। ਨਾਜਰ ਬਾਈ, ਪੈਸੇ ਦੀ ਤਾਂ ਉਹ ਇੰਨੀ ਭੁੱਖੀ ਐ, ਜਿੱਥੇ ਵੀ ਮਾਲਦਾਰ ਬੰਦਾ ਦੇਖਦੀ ਐ ਉਹਦੇ ਪਿੱਛੇ ਲੱਗ ਜਾਂਦੀ ਐ, ਫਿਰ ਚਾਹੇ ਉਹ ਬੁੜਾ ਖੁੰਡੇ ਹੀ ਕਿਉਂ ਨਾ ਹੋਵੇ।
ਸਾਲਿਆ, ਕੀ ਭੌਂਕੀ ਜਾਂਦਾ?
ਨਾਜਰ ਬਾਈ, ਤੁਹਾਨੂੰ ਥੋੜੂ ਕਿਹਾ, ਤੁਸੀਂ ਤਾਂ ਪੱਚੀ ਸਾਲ ਦੇ ਮੁੰਡੇ ਹੋ। ਨਾਜਰ ਬਾਈ, ਮੈਂ ਤਾਂ ਐਂ ਵੀ ਸੁਣਿਆ ਵਿਆਹ ਤੋਂ ਪਹਿਲਾਂ ਉਹਦੀ ਜ਼ਿੰਦਗੀ 'ਚ ਇੱਕ ਬੁੜਾ ਵੀ ਸੀ, ਉਹਨੂੰ ਤੇਜ਼ਾਬ ਪਾ ਕੇ ਮਾਰਤਾ ਸੀ।
ਪਰ ਇਸ ਸਭ ਬਾਰੇ ਤੈਨੂੰ ਕਿਵੇਂ ਪਤਾ ਹੈ?
ਨਾਜਰ ਬਾਈ, ਤੂੰ ਵੀ ਕਮਾਲ ਕਰਦਾ, ਇਸ ਘਰ ਦੀ ਹੋਣ ਵਾਲੀ ਮਾਲਕਣ ਪ੍ਰਤੀ ਮੇਰੀ ਵੀ ਤਾਂ ਕੁਝ ਜ਼ਿੰਮੇਵਾਰੀ ਬਣਦੀ ਹੈ। ਤੁਹਾਡੇ ਇਸ ਕਮਲੇ ਦੇ ਨੌਕਰ ਨੇ ਉਹਦੀ ਪੂਰੀ ਇਨਕੁਆਇਰੀ ਕੱਢ ਰੱਖੀ ਹੈ।
ਮਤਲਬ ਵੀ ਤੂੰ ਝਾੜੂ ਪੋਚਾ ਲਾਉਂਦਾ ਲਾਉਂਦਾ ਜਸੂਸ ਵੀ ਬਣ ਗਿਆ।
ਨਾਜਰ ਬਾਈ, ਆਖਰ ਨੌਕਰ ਕੀ ਨਾ, ਪਿਛਲੇ ਪੰਦਰਾਂ ਸਾਲ ਤੋਂ ਢੂਹੀ ਬਣਾਉਂਦਾ ਆ ਰਿਹਾ, ਕੋਈ ਨਾ ਕੋਈ ਤਾਂ ਗੁਣ ਆਈ ਹੋਊਗਾ ਮੇਰੇ 'ਚ। ਨਾਲੇ ਤੁਹਾਡਾ ਹੱਕ ਕਮਲਾ ਜੇ ਨੌਕਰ ਪਿਛਲੇ ਇੱਕ ਮਹੀਨੇ ਤੋਂ ਮਿਸਰੀ ਭਾਬੀ ਦਾ ਪਿੱਛਾ ਕਰ ਰਿਹਾ।
ਇੱਕ ਮਹੀਨੇ ਤੋਂ? ਉਹ ਸਾਲਿਆ, ਦੱਸਿਆ ਤਾਂ ਤੈਨੂੰ ਮੈਂ ਅੱਜ ਸਵੇਰੇ ਆ।
ਭਾਈ ਮਾਫ ਕਰ ਦੇ ਭਾਈ,
ਨਹੀਂ, ਤੂੰ ਮੇਰੇ ਜਾਨੂ ਨੂੰ ਬਦਚਲਨ ਕਿਵੇਂ ਕਿਹਾ?
ਭਾਈ
ਤੇਰੀ ਹਿੰਮਤ ਕਿਵੇਂ ਹੋਈ ਮੇਰੀ ਮਿਸ਼ਰੀ ਬਾਰੇ ਪੁੱਠਾ ਸਿੱਧਾ ਬੋਲਣ ਦੀ?
ਭਾਈ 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 ਮਾਫ ਕਰ ਭਾਈ।
ਅੱਜ ਮੈਂ ਤੇਰਾ ਨਾ ਢੂਹਾ ਛਿੱਲ ਦੇਣਾ। ਅੱਜ ਤੋਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਚੱਲ ਚੱਲ, ਨਿਕਲ ਮੇਰੇ ਕੋਲ, ਨਿਕਲ ਮੇਰੇ ਸਾਲਿਆ।
ਬਚਾ ਬਚਾ ਲਾ ਭਾਈ, ਬਚਾ ਲਾ ਸੁੰਦਰ ਭਾਈ, ਬਚਾ ਲਾ, ਨਾਜ਼ਰ ਭਾਈ ਕੁੱਟੀ ਜਾਂਦੇ ਮੇਰੇ।
ਨਾਜ਼ਰ ਬਾਈ, ਕਿਉਂ ਕੁੱਟੀ ਜਾਂਦਾ ਇਹਨੂੰ?
ਇਹਨੇ ਮੇਰੇ ਸਾਲੇ ਨੇ ਮੇਰੀ ਮਿਸ਼ਰੀ, ਮੇਰਾ ਮਤਲਬ ਮੇਰੀ ਮਿੱਠੀ ਖੀਰ ਡੋਲਤੀ।
ਮਿੱਠੀ ਖੀਰ ਡੋਲਦੀ? ਮਿੱਠੀ ਖੀਰ ਲਈ ਇਹਨੂੰ ਜਾਨੋਂ ਮਾਰ ਦੇਗਾ? ਤੇ ਖੀਰ ਮਿੱਠੀ ਹੁੰਦੀ ਹੈ, ਹੋਰ ਫਿੱਕੀ ਕਦੋਂ ਹੁੰਦੀ ਹੈ?
ਉਹ ਤੈਨੂੰ ਨਹੀਂ ਪਤਾ ਸੁੰਦਰ ਬਾਈ, ਉਹ ਮਿੱਠੀ ਖੀਰ ਮੇਰੀ ਜਾਨ ਸੀ, ਮੇਰੀ ਜਾਨ। ਇਹਨੇ ਸਾਲੇ ਨੇ ਡੋਲ ਕੇ ਸਾਰੀ ਗੜਬੜ ਕਰਤੀ। ਉਹ ਨਿਕਲ ਜਾ ਮੇਰੇ ਘਰੋਂ।
ਨਾਜ਼ਰ ਬਾਈ, ਥੋੜੇ ਜਿਹੇ ਠੰਡੇ ਹੋ ਜਾਓ। ਤੁਹਾਡੇ ਤੇ ਗੁੱਸਾ ਨਹੀਂ ਚੰਗਾ ਲੱਗਦਾ, ਤੁਹਾਡੇ ਤੇ ਸਿਰਫ ਪਿਆਰ ਚੰਗਾ ਲੱਗਦਾ, ਪਿਆਰ। ਚਲੋ ਬੋਧਿਆ, ਮਾਫੀ ਮੰਗ ਲੈ ਇਸ ਬਾਈ ਤੋਂ।
ਨਾਜ਼ਰ ਭਾਈ, ਮੈਨੂੰ ਮਾਫ ਕਰ ਦੇ, ਮਾਫ ਕਰ ਦੇ ਨਾਜ਼ਰ ਭਾਈ।
ਚੱਲ ਚੱਲ ਕਰਤਾ ਜਾ, ਤੂੰ ਮੇਰੇ ਵਾਸਤੇ ਇੱਕ ਗਲਾਸ ਪਾਣੀ ਦਾ ਲੈ ਕੇ ਆ, ਮੈਨੂੰ ਬਹੁਤ ਤੇਲ ਲੱਗੀ ਆ।
ਲੈ ਲਿਆਉਣਾ ਸੁੰਦਰ ਭਾਈ, ਲਿਆਉਣਾ।
ਕੀ ਆ ਨਾਜ਼ਰ ਬਾਈ, ਮੈਂ ਤਾਂ ਤੁਹਾਡੇ ਕੋਲੇ ਆਪਣਾ ਮਨ ਹੌਲਾ ਕਰਨ ਆਇਆ ਸੀ, ਤੁਸੀਂ ਤਾਂ ਮੇਥੋਂ ਵੀ ਵੱਧ ਦੁਖੀ ਲੱਗਦੇ ਹੋ।
ਉਹ ਤੂੰ ਕਿਉਂ ਦੁਖੀ ਆ ਭਰਾਵਾ, ਤੇਰੇ ਕੋਲ ਤਾਂ ਏਡੀ ਸੋਹਣੀ ਜਨਾਨੀ ਆ।
ਇੱਕ ਗੱਲ ਦੱਸਾਂ ਨਾਜ਼ਰ ਬਾਈ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਮੈਨੂੰ ਤਾਂ ਆਪਣੀ ਘਰ ਵਾਲੀ ਦੀ ਖੂਬਸੂਰਤੀ ਲੈ ਕੇ ਡੁੱਬ ਗਈ।
ਕੀ ਮਤਲਬ?
ਨਾਜ਼ਰ ਬਾਈ, ਜਿਹੜੀ ਮੇਰੀ ਘਰ ਵਾਲੀ ਨਾ ਮਿਸ਼ਰੀ ਸਾਲੀ, ਮੇਰੀ ਹੁਣ ਭੋਰਾ ਕਦਰ ਨਹੀਂ ਕਰਦੀ।
ਤੇ ਮੈਨੂੰ ਦੇ ਦੇ।
ਕੀ ਮਤਲਬ?
ਅ, ਮ- ਮ- ਮਤਲਬ ਆਪਦੇ ਸਾਰੇ ਦੁੱਖ ਮੈਨੂੰ ਦੇ ਦੇ, ਮੈਂ ਰੱਖ ਲੂੰਗਾ। ਆਖਰ ਯਾਰ ਹੈ ਤੂੰ ਮੇਰਾ।
ਨਹੀਂ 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 ਨਾਜ਼ਰ ਬਾਈ, ਇਹ- ਮੈਂ ਆਪਣੇ ਦੁੱਖ ਤੁਹਾਨੂੰ ਨਹੀਂ ਦੇ ਸਕਦਾ, ਤੁਸੀਂ ਤਾਂ ਪਹਿਲਾਂ ਹੀ ਦੁਖੀ ਆ। ਇਸ ਮਿਸ਼ਰੀ ਦੀ ਬੱਚੀ ਨੂੰ ਤਾਂ ਮੈਂ ਹੀ ਚੱਲੂੰਗਾ, ਮੈਂ ਹੀ। ਪਾਣੀ ਦਾ ਗਲਾਸ ਨਹੀਂ ਦਿੱਤਾ ਨਾਜ਼ਰ ਬਾਈ। ਜੇ ਉਹ ਮੇਰੀ ਘਰ ਵਾਲੀ ਮੈਨੂੰ ਪਾਣੀ ਦਾ ਗਲਾਸ ਨਾ ਦੇਊ ਤੇ ਹੋਰ ਦੱਸ ਮੈਨੂੰ ਕੌਣ ਦੇਊ?
ਤੂੰ ਜਮਾ ਸਹੀ ਕਿੰਨਾ ਸੁੰਦਰ ਬਾਈ, ਮੈਂ ਤਾਂ ਕਹਿੰਦਾ ਛੱਡ ਪਰੇ ਉਹਨੂੰ, ਹੋਰ ਲੈ ਆ। ਉਹ ਇੱਥੇ ਕੋਈ ਜਨਾਨੀਆਂ ਦੀ ਕਮੀ ਥੋੜੀ ਆ, ਇੱਕ ਛੱਡੇਗਾ ਹਜ਼ਾਰ ਮਿਲਣਗੀਆਂ।
ਨਹੀਂ ਨਹੀਂ ਨਾਜ਼ਰ ਬਾਈ, ਜੇ ਉਹਨੂੰ ਮੇਰੀ ਕਦਰ ਨਹੀਂ, ਮੈਨੂੰ ਤਾਂ ਉਹਦੀ ਹੈ।
ਇੱਕ ਗੱਲ ਹੋਰ ਦੱਸਾਂ ਸੁੰਦਰ ਬਾਈ, ਗੱਡੀ ਕਦੇ ਇੱਕ ਟਾਇਰ ਨਾਲ ਨਹੀਂ ਚੱਲਦੀ। ਗੱਡੀ ਦੇ ਚੱਲਣ ਲਈ ਦੋਨੇ ਟਾਇਰਾਂ ਦਾ ਬਰਾਬਰ ਹੋਣਾ, ਬੈਲੈਂਸ 'ਚ ਹੋਣਾ ਬਹੁਤ ਜ਼ਰੂਰੀ ਹੈ।
ਅੱਛਾ, ਆ ਤਾਂ ਬਹੁਤ ਵਧੀਆ ਗੱਲ ਦੱਸੀ ਹੈ ਮੈਨੂੰ, ਮੈਨੂੰ ਹੁਣ ਸਮਝ ਆਈ ਆ। ਚੰਗਾ ਨਾਜ਼ਰ ਬਾਈ, ਮੈਂ ਚੱਲਦਾ।
ਪਾਣੀ ਤਾਂ ਪੀ ਜਾਂਦਾ।
ਉਹ ਨਹੀਂ, ਹੁਣ ਨਹੀਂ ਮੈਨੂੰ ਤੇਰੀ, ਮੈਂ ਚੱਲਦਾ।
ਆਹ ਸਕੀਮ ਠੀਕ ਰਹੂਗੀ। ਇਹਨਾਂ ਦੋਨਾਂ ਜੀਆਂ 'ਚ ਫੁੱਟ ਪਾਉਣਾ, ਫਿਰ ਮਿਸ਼ਰੀ ਮੇਰੀ, ਮਿਸ਼ਰੀ ਤੇ ਫਿਰ ਮੈਂ ਹੀ ਰਾਜ ਕਰੂੰਗਾ। ਕੀ ਆ ਓਏ?
ਪਾਣੀ।
ਸਾਲਿਆ ਦੋ ਘੰਟੇ ਬਾਅਦ ਲੈ ਆਉਂਦਾ, ਐਡੀ ਕੀ ਛੇਤੀ ਸੀ? ਉਹ ਜਿੰਨੇ ਪੀਣਾ ਸੀ ਉਹ ਚਲੇ ਗਿਆ। ਜਾਂ ਮੇਰੇ ਵਾਸਤੇ ਸਰਦਾਈ ਬਣਾ।
ਬਣਾ ਲਿਆਉਣਾ ਬਈ। ਸਾਲਿਆ ਨਾਜਰਾ, ਤੇਰੇ ਦੋ ਮੂੰਹੇ ਕੀੜੇ ਪੈਣਗੇ। ਤੈਂ ਮੇਰੀ ਮਿਸਰੀ ਨੂੰ ਮੇਥੋਂ ਖੋਹ ਲਿਆ। ਮਿਸਰੀ ਭਾਬੀ, ਮਿਸਰੀ, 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 ਮਿਸਰੀ। ਸਾਲਿਆ ਬੁੜਿਆ, ਤੈਂ ਮੇਰਾ ਭੋਲਾਪਣ ਦੇਖਿਆ, ਗੁੱਸਾ ਨਹੀਂ ਦੇਖਿਆ। ਮਿਸਰੀ ਮੇਰੀ ਨਹੀਂ ਹੋ ਸਕਦੀ ਤਾਂ ਕਿਸੇ ਦੀ ਨਹੀਂ ਹੋ ਸਕਦੀ। ਦੋਹਾਂ ਨੂੰ ਲੱਤ ਤੇ ਲੱਤ ਧਰ ਕੇ ਪਾੜ ਦੂੰਗਾ, ਲੱਤ ਤੇ ਲੱਤ ਧਰ ਕੇ ਪਾੜ ਦੂੰਗਾ।